ਅੰਦਰ, ਅੰਦਰ। ਮਾਂ ਤੋਂ ਲੈ ਕੇ।
ਘਰ ਦੀ ਜੰਮਪਲ ਹੀ ਆ ਇਹ?
ਨਹੀਂ, ਨਹੀਂ।
ਅੱਛਾ।
ਲਿਆਂਦੀ ਸੀ, ਇਹਨੇ ਜਸਪਾਲ ਹੋਣਾਂ ਨੇ। ਆਹ ਬਾਹਲੀ ਲਿੱਸੀ ਹੋ ਗਈ। ਬਾਗ ਤੋਂ ਵੀ ਮਿਲਾ, ਉਹ ਤੋਂ ਮਿਲਾ।
ਆਹ ਵਾਲੀ?
ਇਹ ਰਹੀ ਨਹੀਂ, ਹਾਂ, ਆਹ ਵਛੇਰੀ ਇਹਦੀ ਆ।
ਅੱਛਾ।
ਇਹ ਆਪ ਉਹਦੀ ਆ, ਅਲਫਾਜ਼ ਦੀ।
ਅੱਛਾ।
ਜਿਹੜਾ ਉਹਨਾਂ ਕੋਲ ਬਹਿਬਲ ਵਾਲਿਆਂ ਕੋਲ।
ਹਾਂ।
ਆਹ ਗੱਭਣੀ ਆਈ ਸੀ ਘੋੜੀ।
ਠੀਕ ਆ।
ਇਹਦਾ ਜਨਮ ਜਾਣੀ ਘਰ ਦਾ ਹੀ ਆ। ਹੈ ਹਜੇ ਨਗੰਦੀ ਸਾਲੀ, ਹੈ ਗੰਦੀ।
ਇਹ ਕਿਹੜੇ ਦੀ ਆ? इसका सारा कुछ बंद कर दिया, फिर भी भैंस खुली जा रही, पता नहीं क्या है।
ਬਾਹਲੀ ਰਾਜੀ।
ਹਾਂ।
ਇਹਦੇ ਮਗਰ ਪਹਿਲਾ ਵਛੇਰਾ ਜਿਹੜਾ ਸੀਗਾ, ਉਹ ਆ ਸ਼ਿਵੇ ਦਾ। ਬਹੁਤ ਚੰਗੀ ਸੂੰਦੀ, ਬੜਾ ਜ਼ਿਆਦਾ ਚੰਗਾ ਵਾ। ਹੁਣ ਐਤਕੀਂ ਆਪਦਾ ਇਹ ਜਿਹੜਾ ਸ਼ਾਨ ਵਾਲਾ ਬਾਈ ਸ਼ਾਨ, ਉਹ ਖੋਲ੍ਹਿਆ ਹੋਇਆ। ਇਹ ਮੂਲੋਂ ਜ਼ਿਆਦਾ ਰਾਜੀ ਹੋ ਗਈ। ਇਹਦਾ ਸਾਰਾ ਕੁਝ ਬੰਦ ਕਰਨ ਦੇ ਬਾਵਜੂਦ ਵੀ, ਖੁਰਾਕ ਬੰਦ ਕਰਨ ਦੇ ਬਾਵਜੂਦ ਵੀ, ਕੱਲੇ ਨਾਲੇ ਨੀਰੇ ਤੇ ਆ। ਅੱਛਾ। ਫੇਰ ਵੀ ਐਂ ਫਾਈਜ਼ਰ ਦੀ ਤੁਰੇ।
ਬਸ ਸ਼ਾਮ।
ਸੂੰਦੀ ਬੜਾ ਚੰਗਾ। ਬੱਚਾ ਤੈਨੂੰ ਮੈਂ ਵਿਖਾਉਣਾ ਇਹ। ਇਹ ਆਪਣੇ ਕੋਲੇ ਅਰਜਨ ਦਾ ਵਾ। ਅੱਛਾ। ਜਦੋਂ ਪਹਿਲੀ ਵਾਰ ਮਿਲਾ ਕੇ ਜਾਂਦੀ ਇਹ, ਦੋ ਦੰਦ ਅਰਜਨ ਤੋਂ ਮਿਲਾ ਕੇ ਲਿਆ ਇਹ ਮੈਂ। ਅੱਛਾ। ਫਿਰ ਉਹ ਵਛੇਰਾ ਵੀ ਇੱਥੇ ਆਪਣੇ ਕੋਲੇ ਖੜਾ ਵਾ, ਫੇਰ ਪਦਮ ਤੋਂ, ਹੁਣ ਫੇਰ ਪਦਮ ਤੋਂ ਗੱਭਣ। ਇਹ ਜਗਰਾਉਂ ਤੋਂ ਚੌਥੇ ਨੰਬਰ ਤੇ ਆਈ। ਹਾਂ।
ਕਿੰਨਾ ਕੱਦ ਹੈਗਾ?
ਕੱਦ ਇਹ ਮਤਲਬ ਫੱਟੀ ਵਾਲਾ 65 ਇੰਚ ਹੈਗਾ। ਫੱਟੀ ਵਾਲਾ 65, ਸਕੇਲ ਵਾਲਾ 65 ਆ, 65 ਤੋਂ ਬਾਹਰ ਹੋਊਗੀ।
ਉਹ ਮਗਰ ਕੀ ਇਹਦਾ?
ਹਾਂ।
ਉਹ ਕਿਹੜਾ?
ਪਦਮ ਦਾ। ਇਹ ਵੀ ਪਦਮ ਦਾ। ਪਦਮ ਦਾ ਵਾ? ਹਾਂ, ਦੁਬਾਰਾ ਪਦਮ ਤੋਂ ਫੇਰ।
ਇਹ ਕਿਹੜੀ ਆ? ਹੈਗੀ ਕਿਹੜੇ ਦੀ ਹੈ? ਪਤਾ ਨਹੀਂ ਨਾ।
ਇਹ ਨਾ ਉਹ ਮਹਿਕੂ ਵਾਲੇ ਘੋੜੇ ਦੀ ਆ, ਵੱਡੇ ਦੀ, ਪਹਿਲਾਂ ਜਿਹੜਾ ਕੋਈ ਘੋੜਾ ਸੀ ਇਹਨਾਂ ਕੋਲ।
ਅੱਛਾ।
ਤੇ ਇਹ ਜਗਰਾਉਂ ਸ਼ੋਅ ਚ ਪਾਈ ਸੀ।
ਅੱਛਾ।
ਉੱਥੋਂ ਹੀ ਆਈ ਹੈ ਚੌਥੇ ਨੰਬਰ ਤੇ। ਉਦੋਂ ਵਛੇਰਾ ਦੁੱਧ ਚੁੰਗਦਾ ਹੀ, ਲਿੱਸੀ ਸੀ ਇਹ ਕਾਫੀ। ਇਹ ਜਦੋਂ ਪਹਿਲੀ ਵਾਰ ਮਲਾਈ ਆ, ਪਹਿਲੀ ਵਾਰ ਵਛੇਰਾ ਦਿੱਤਾ ਅਰਜਨ ਦਾ ਇਹਨੂੰ, ਦੂਜੀ ਵਾਰ ਸੂਈ ਆ ਪਦਮ ਦਾ, ਹੁਣ ਫੇਰ ਇਹ ਪਦਮ ਤੋਂ ਹੀ ਗੱਭਣ। ਆਹ ਦੇਖ ਹੁਣ ਸਕੇਲ ਵਾਲਾ ਲੈ।
ਇੱਧਰ ਦਿਖਾ ਦੇ ਵੀ ਚੰਗੀ ਤਰ੍ਹਾਂ।
ਅਗਲਾ ਕਹਿ ਦਿੰਦਾ ਵੀ ਯਾਰ ਘੋੜੀ ਆ ਵੇਖ।
ਬਿਲਕੁਲ ਨਾਲ ਖੜ ਗਈ।
ਸਕੇਲ ਵਾਲਾ ਚੈੱਕ ਕਰ ਲਓ ਵੀ, ਟੈਂਟੋਂ ਬਾਹਰ ਆ, ਟੈਂਟੋਂ ਬਾਹਰ।
ਹਾਂ, ਫਿਰ ਕੋਈ ਬੇਲ ਬਾਡੀ ਉਹ ਵੀ ਸਿਆਣੀ ਹੈ।
ਜਮਾ ਸੀਲ ਘੋੜੀ ਆ।
ਹਾਂ ਹੈ।
ਸਵਾਰੀ ਸੂਰੀ ਦੀ ਪਾਸ ਹੈ।
ਹਾਂ ਹਾਂ, ਇਹ ਵੀ ਪਦਮ ਦਾ, ਇਹ ਵੀ ਪਦਮ ਦਾ, ਇਹ ਉਹ ਘੋੜੀ ਦਾ ਪਹਿਲਾਂ ਵਾਲੇ ਦਾ ਜਿਹਦੇ ਮਗਰ ਹੁਣ ਵੀ ਵਛੇਰਾ।
ਉਸੇ। ਹਾਂ।
ਕਿਸਮਤ ਨਾਲ ਤੂੰ ਐਂ ਵੇਖ ਵੀ ਇੱਕ ਉਹ ਦੋ ਵਛੇਰੀਆਂ, ਇੱਕ ਉਹ ਤੇਲਗਾ ਕਮੈਲ ਤੇ ਇੱਕ ਹੁਣ ਉਹ ਰੰਗ, ਨਹੀਂ ਤਾਂ ਤਕਰੀਬਨ ਸਾਰੇ ਵਛੇਰੇ ਹੀ।
ਹਾਂ, ਜ਼ਿਆਦਾ। ਹਾਂ।
ਅੱਜ ਜਿੰਨੀਆਂ ਘੋੜੀਆਂ ਸੂਈਆਂ ਨਾ, ਵਛੇਰੇ ਹੀ ਦਿੱਤੇ।
ਹਾਂ।
ਇਹ ਪਦਮ ਦਾ ਹੋ ਗਿਆ ਆ। ਪਦਮ ਦਾ ਸੂਈ
ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਹੋ ਗਿਆ ਹੋਊਗਾ
ਇਹ 17 18 ਮਹੀਨੇ। ਕਰ ਲਈਏ ਬਾਹਰ। ਨਹੀਂ, ਆਹ
ਛੋਹਣ
ਮਸਤੀ ਕਰਦਾ। ਦਿਖਾ ਦੇ ਹੁਣ। ਇਹ ਪਦਮ ਦਾ ਟੋਟਲੀ ਸਪੋਟਲੈਸ ਹੈ।
ਹਾਂ, ਉਮਰ ਸਾਰੀ ਇਹ ਹੋਊਗਾ 16 17 ਮਹੀਨੇ ਦਾ ਬਸ। ਹਾਂ, ਇਹ ਉਸੇ ਘੋੜੀ ਦਾ ਬੱਚਾ ਇਹ ਪਹਿਲਾਂ ਵਾਲੀ ਦਾ, ਜਿਹੜੀ ਪਹਿਲੇ ਨੰਬਰ ਤੇ। ਇਹ ਜਿਹੜੀ ਉਹ ਵੱਡੀ ਘੋੜੀ ਬਾਹਰ ਕੱਢੀ ਸੀ ਆਪਾਂ, ਇਹ ਉਹਦਾ ਬੱਚਾ ਵਾ ਤੇ ਪਿਓ ਇਹਦਾ ਹੈਗਾ ਅਰਜਨ ਰੌਲੀ ਵਾਲਾ।
ਹਾਂ, ਠੀਕ ਆ। ਠੀਕ ਆ।
ਮੈਂ ਉਦੋਂ ਆਪ ਕ੍ਰਾਸ ਕਰਾ ਕੇ ਲਿਆਇਆ।
ਠੀਕ ਆ। ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਹੋ ਗਿਆ 20 22 ਮਹੀਨੇ ਦਾ ਹੋ ਗਿਆ। ਹਾਂ, 20 ਮਹੀਨੇ ਦਾ
ਹਾਂ, 20 20 ਹੋ ਗਏ। ਠੀਕ।
ਹੈ। ਇਹ ਵੀ ਕੰਨਾਂ ਕੁੰਨਾਂ ਦਾ ਬਹੁਤ ਸੋਹਣਾ ਵਾ, ਜਾਣੀ ਉਹ ਇੰਨਾ ਵਾ, ਪਿੰਡਾ ਬਾਹਲਾ ਗੁਲਾਬੀ ਆ।
ਹਾਂ।
ਜੇ ਨਵਾ ਦੇ ਨਾ ਐ ਥੱਲੇ ਤਾਂ ਜਮਾ ਐ ਨਿਕਲਦਾ ਕਰੂਗਾ, ਸੋਹਣਾ ਬਹੁਤ, ਸੁਨੱਖਾ ਬਹੁਤ ਆ।
ਠੀਕ ਆ।
ਇਹ ਪਹਿਲਾਂ ਦੋਵੇਂ ਇਕੱਠੇ ਰਹਿੰਦੇ ਸੀ, ਹੁਣ ਅੱਡੋ ਅੱਡੀ ਇੱਕ ਦੂਜੇ ਨਾਲ ਲੜਨ ਲੱਗ ਗਏ, ਖਰਾਬ ਕਰਦੇ ਕਰਕੇ ਫਿਰ ਇਹ ਅੱਡੋ ਅੱਡੀ ਕਰ ਗਏ।
ਅੱਛਾ, ਠੀਕ ਆ। ਟੋਟਲੀ ਸਪੌਟਲੈਸ ਹੈ। ਇਹ ਸ਼ਾਨ ਹੈ।
ਹਾਂ, ਇਹ ਸ਼ਾਨ ਦਾ ਬੱਚਾ ਜਿਹੜਾ ਉਸ ਬਰਾਮਾਂ ਵਾਲੇ ਦਾ ਇਹ ਸ਼ਾਨ।
ਠੀਕ ਆ, ਇਹਨੂੰ ਕੱਢ ਕੇ ਬਾਹਰ।
ਹਾਂ, ਇਹ ਦੇਖੋ।
ਇਹ
ਹਾਂਜੀ, ਤੂੰ ਖਿਚਾਉਣੀ ਆ?
ਜਾ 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 ਮਰਜ਼ੀ ਫੋਟੋ।
ਇਹ ਆ ਜੀ ਈਸ਼ਾਨ।
ਈਸ਼ਾਨ ਸਭਰਾਵਾਂ
ਖੜਨੀ ਖੁੜਨੀ ਬਹੁਤ। ਆ ਹਾਈਟ ਚੈੱਕ ਕਰਾ ਦੇ।
ਬਸ, ਬਸ।
ਇਹਦੀ ਡਿਟੇਲ ਕੀ ਆ?
ਇਹ ਸਭਰਾਵਾਂ ਵਾਲੇ ਈਸ਼ਾਨ ਦਾ ਬੱਚਾ ਵਾ ਤੇ ਇਹਦੇ ਗਿਣਵੇਂ ਚੁਣਵੇਂ ਜਿੰਨੇ ਕੁ ਰਿਜ਼ਲਟ ਆਏ ਆ, ਬਹੁਤ ਸੋਹਣੇ ਜਾਣੀ ਆਪਦੇ ਤੇ। ਇੱਕ ਤਾਂ ਆਪਣੇ ਕੋਲੇ ਘਰੇ ਵਛੇਰੀ ਤੂੰ ਦੇਖੀ ਆ?
ਹਾਂ, ਹਾਂ।
ਹੈ ਨਾ ਸੇਮ ਹੀ?
ਜਮਾਂ ਡਿੱਟੋ।
ਇਹਦਾ ਸੱਜਾ ਪਾਸਾ, ਉਹਦਾ ਖੱਬਾ।
ਉਹਦਾ ਖੱਬਾ ਪਾਸਾ।
ਆਹ ਹੀ ਚੀਜ਼ ਆ ਜਮਾਂ ਬਣਤਰ, ਹਾਂ, ਮੱਥੇ ਪਤਾ।
ਮੱਥੇ ਪਤਾ।
ਬਹੁਤ ਚੰਗੇ ਰਿਜ਼ਲਟ ਹੈ। ਇੱਕ ਪੰਜ ਕਲਿਆਣ ਵਛੇਰੀ ਇਹਦੀ ਚੰਗੀ, ਕਾਫੀ ਹਾਈਟ ਬਹੁਤ ਕੱਢੀ ਉਹ। ਇਹ ਹੁਣ ਇੱਕ ਤਾਂ ਹੀ ਘਰ ਵਾਲੀਆਂ ਘੋੜੀਆਂ ਤੇ ਸਾਰਿਆਂ ਤੇ ਇਸੇ ਨੂੰ ਹੀ ਛੱਡਿਆ ਵੀ ਆਪਦੇ ਕੋਲੇ ਦੇ ਰਿਜ਼ਲਟ ਵੀ ਘਰੇ ਹੋਣ।
ਹਾਂ।
ਤੇ
ਮਾੜਾ ਤੋਰ ਕੇ ਦਿਖਾ ਦੇ।
ਸੌਦਾ ਤਾਂ ਬੜਾ ਸੋਹਣਾ।
ਤੋਰ ਖਾਂ।
ਚੱਲ, ਚੱਲ, ਚੱਲ। ਚੱਲ, ਬਸ, ਬਸ। ਇਹ ਉੱਥੇ ਆਪਣੇ ਉਹ ਸ਼ੋਅ ਨਹੀਂ ਸੀਗਾ?
ਹਾਂ।
ਬਾਬੇ ਵਾਲਾ ਕਿੱਥੋਂ ਆ ਸੀਗਾ ਉਹ?
ਬਾਬੇ ਗੁਰਵਿੰਦਰ ਵਾਲਾ?
ਹਾਂ, ਗੁਰਵਿੰਦਰ ਵਾਲਾ, ਖੇੜੀ ਵਾਲਾ।
ਹਾਂ।
ਭੋਗੀ ਵਾਲਾ।
ਹਾਂ।
ਉੱਥੇ ਪਾਇਆ ਸੀ, ਉੱਥੇ ਸ਼ਾਇਦ ਇਹ ਛੇਵੇਂ ਕਿ ਸੱਤਵੇਂ ਨੰਬਰ ਤੇ ਆਇਆ ਇਹ।
ਠੀਕ ਆ।
ਇਹ ਪਹਿਲੇ ਸ਼ੋਅ ਤੇ ਹੀ ਕੱਢਿਆ ਸੀਗਾ, ਇਹ ਕੱਢਿਆ ਨਹੀਂ ਪਹਿਲਾਂ ਬਾਹਰ ਕਿਸੇ ਨਾਲ।
ਪਹਿਲਾਂ ਸ਼ੋਅ ਤੇ ਨਹੀਂ ਪਾਇਆ ਇਹ?
ਨਾ, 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 ਸ਼ੋਅ ਤੇ ਜਮਾਂ ਹੀ ਨਹੀਂ, ਕੰਪੀਟੀਸ਼ਨ ਚ ਤਾਂ ਪਾਇਆ। ਓ ਨਾ, ਖੜ ਜਾ। ਨਾ।
ਤੂੰ ਲੈ ਲੈਂਡਸਕੇਪ ਚਲਾ ਦੀ।
ਫੋਨ ਥੱਲੇ ਕਰ।
ਨੇੜੇ ਹੋਣਾ, ਤੂੰ ਤਾਂ ਸਾਲਾ ਦੂਰ ਭੱਜੀ ਜਾਂਦਾ।
ਇਹਦੀ ਤਾਂ ਹੀ ਇਹਦੀ ਫੀਸ ਵੀ ਜਾਇਜ਼ ਹੀ ਰੱਖੀ ਵੀ ਹੈ।
ਅੱਛਾ, ਇਹਦੀ ਫੀਸ ਕਿੰਨੀ ਆ?
ਇਹਦੀ 21,000 ਰੁਪਈਆ ਫੀਸ ਰੱਖੀ ਵੀ ਹੈ।
ਠੀਕ ਹੈ।
ਵੀ ਇਹ ਤੋਂ ਵੱਧ ਤੋਂ ਵੱਧ ਘੋੜੀਆਂ ਮੇਟ ਹੋਣ।
ਠੀਕ ਹੈ।
ਬਰੀਡ ਗਾਂਹ ਦੀ ਗਾਂਹ ਤਿਆਰ ਹੋ।
ਹਾਂ।
ਪੈਸੇ ਦਾ ਲਾਲਚ ਨਹੀਂ, ਕੋਈ ਕੁਛ ਨਹੀਂ। ਗੱਲ ਸਹੀ ਹੈ ਵੀ।
ਲੈ ਲਾ।